ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ 'ਚ। ਤੇ ਵੀਡੀਓ ਵੇਖਣ ਵਾਲਿਆਂ ਦਾ ਦਿਲ ਤੋਂ ਧੰਨਵਾਦ। ਜਿਹੜੇ ਮੇਰੇ ਵੀਰ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਦਿਲ ਤੋਂ ਧੰਨਵਾਦ। ਜਿਹੜੇ ਮੇਰੇ ਵੀਰ ਭੈਣ ਨਵੇਂ ਆਏ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲਓ ਮਿੱਤਰੋ, ਆਪਾਂ ਇਸ ਟਾਈਮ ਦਰਿਆ ਵਾਲੇ ਰਸਤੇ ਤੇ ਆ ਤੇ ਰਾਸਤੇ ਜਾ ਰਹੇ ਆ, ਮੱਕੀ ਵੀ ਕਰਨ ਲੱਗੇ ਆ ਬਿਜਾਈ। ਟਾਈਮ ਉਦੋਂ ਸ਼ਾਮਾਂ ਦੇ ਪੰਜ ਵੱਜ ਗਏ, ਪੰਜ ਦਾ ਟਾਈਮ ਹੋ ਗਿਆ ਵਾ। ਤੇ ਚਲੋ ਲੇਟ ਜ਼ਰੂਰ ਹੋ ਗਏ ਆ ਥੋੜਾ, ਫਿਰ ਉਹ ਪਿੱਛੇ ਮੱਕੀ ਆਪਾਂ ਭਰਦੇ ਭੁਰਦੇ ਰਹੇ ਆ। ਨਾਲੇ ਆ ਰਹੇ ਆਪਣੀ ਮੱਕੀ ਵਾਲੀ ਮਸ਼ੀਨ ਵੀ ਪਿੱਛੇ ਆ ਰਹੀ। ਤੇ ਆਪਾਂ ਚੱਲਦੇ ਦਿਖਾਉਂਦੇ ਆ। ਦੇਖੋ ਇੱਧਰ ਦਰਿਆ ਛੱਡ ਛੂੜ ਕੇ ਹਿਸਾਬ ਚੱਲ ਗਿਆ, ਉਹ ਕਿੱਧਰ ਨਿਕਲ ਗਿਆ ਵਾ। ਚਲੋ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਹੋਣੇ। ਕਿਹੜੇ ਕਿਹੜੇ ਮੇਰੇ ਭਰਾਵਾਂ ਨੇ ਮੱਕੀ ਦਾ ਬੀਜ ਕੇ ਕੰਮ ਖਤਮ ਕਰ ਲਿਆ? ਆਪਣਾ ਰਹਿ ਗਿਆ ਬਸ ਪੰਜ ਸੱਤ ਕਿੱਲੇ ਥਾਂ, ਸੱਤ ਕਿੱਲੇ ਥਾਂ ਬੀਜਣਾ ਆਪਾਂ। ਬੀਜ ਕੇ ਬਾਅਦ ਚ ਆਪਾਂ ਕਰਦੇ ਹਾਂ ਗੰਨੇ ਦੀ ਲਵਾਈ। ਤੇ ਸਾਰੇ ਜਣੇ ਆਪਣਾ ਧਿਆਨ ਰੱਖਿਆ ਕਰੋ, ਕੰਮ ਜ਼ਰੂਰ ਕਰਿਆ ਕਰੋ, ਕਿਉਂਕਿ ਕੰਮ ਨਾਲ ਦਾ ਜੋ ਨਜ਼ਾਰਾ ਉਹ ਨਹੀਂ ਮਿਲਦਾ। ਠੀਕ ਆ, ਚੱਲਦੇ ਹਾਂ ਹੁਣ ਆਪਾਂ। ਪੈਲੀ ਚੈੱਕ ਕਰੋ ਤੁਸੀਂ ਤਿਆਰ ਹੋਈ। ਇੱਧਰ ਆਪਣਾ ਭਾਜੀ ਪਰਮਜੀਤ ਵੀ ਮਾਰਨ ਦਿਆ ਰੂਟਾਵੇਟਰ, ਉਹ ਕੰਪਿਊਟਰ ਕਰਾਇਆ ਸੋਰੀ, ਕੱਢੂਗਾ ਫਿਰ ਵਾਟ। ਹੋਰ ਆਹ ਸਾਡੇ ਯਾਰ ਆ, ਸਾਨੂੰ ਟਾਈਮ ਲਾ ਕੇ ਸਵੇਰ ਦਾ ਦੇ ਕੇ, ਸਵੇਰ ਦਾ ਟਾਈਮ ਦੇ ਕੇ ਸਾਨੂੰ, ਤੇ ਹੁਣ ਸਾਢੇ ਪੰਜ ਵਜੇ ਆ ਵੜੇ ਆ ਛੇ ਸੱਤ ਕਿੱਲੇ ਥਾਂ ਕੇਰਨ।
ਨਹੀਂ, ਇਹ ਤੇ ਸਵੇਰ ਦਾ ਖਾਦ ਲੈ ਕੇ ਤੁਰਿਆ ਹੋਇਆ ਵਾ।
ਆਹੋ, ਸਵੇਰ ਦਾ ਮੈਂ ਤੁਰਿਆ ਵਾਂ। ਮੈਂ ਵੀਡੀਓ ਬਣਾਉਣਾ, YouTube ਤੇ ਪਾਉਣੀ। ਬੀਜ ਵਾਲਾ ਖੋਲ ਲਾ ਯਾਰ ਇੱਕ।
ਪਹਿਲੇ ਖਾਦ ਤੇ ਖੋਲ ਲੈਣ ਦੇ।
ਖਾਦ ਖੋਲ ਲੈਣੀ ਆ। ਹੋਰ ਕਿੱਦਾਂ, ਠੀਕ ਠਾਕ ਜੇ?
ਉਹ ਠੀਕ ਠਾਕ, ਚੜ੍ਹਦੀ ਕਲਾ, ਚੜ੍ਹਦੀ ਕਲਾ, ਓਕੇ ਆ ਕੰਮ।
ਸੈੱਟ ਹੈ ਕੰਮ, ਚੜ੍ਹਦੀ ਕਲਾ। ਹੋਲੈਂਡ ਵੀ ਦਿਖਾ ਦਈਏ ਯਾਰ। ਨਹੀਂ ਸ਼ੋਸ਼ ਆ ਸਾਡੇ ਕੋਲ। ਇਹ ਸੁੱਖਾ ਡਾਊਨ ਐਂਡ ਕਿੰਦੀ ਡਾਊਨ। ਨਹੀਂ ਆ ਕਿੱਲੇ ਦਾ ਕਿੰਨਾ? ਉਹ ਗੁੱਲੀ ਦੀ ਕਿਹੜੀ ਟੁੱਟ ਗਈ ਸੀ? ਕਹਿੰਦੇ ਗੁੱਲੀ ਟੁੱਟ ਗਈ ਹੈ। ਅੱਛਾ, ਇਹਦੇ ਵੀ ਨਿੱਕੇ ਨਿੱਕੇ ਕ੍ਰੋਸ।
ਭੈਣ ਚੋਦ ਅੱਠ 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 ਨੌ ਗੇੜੇ ਦੁਬਾਰਾ ਲਾਉਣੇ ਪਏ ਆ ਭੈਣ।
ਉਹ ਤੇ ਫਿਰ ਚੇਤਾ ਭੁੱਲ ਗਿਆ ਨਾ ਨਾ ਗੁੱਲੀ ਟੁੱਟ ਗਈ ਜਦੋਂ ਛੱਡ ਗਿਆ ਸਾਰਾ ਕੁਝ।
ਉਹ ਮੇਰਾ ਡੈਕ ਚੱਲਦਾ ਸੀ, ਮੈਨੂੰ ਪਤਾ ਨਹੀਂ ਲੱਗਿਆ।
ਹੁਣ ਜਦੋਂ ਤੈਨੂੰ ਮੈਂ ਇਸ਼ਾਰਾ ਦੇ ਦਾਂ ਕਰਾਂਗਾ ਨਾ, ਮੈਂ ਵੀਡੀਓ ਬਣਾਉਣੀ, ਉਹ ਡੈਕ ਬੰਦ ਕਰ ਦੀ ਕਰੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਯਾਰ ਵਜਾਉਣੀ ਤੇ ਉਹ ਉਹ ਦੂਜਾ ਵੀ ਬੀਜ ਦਾ ਇੱਕ ਸੋਨਾਲੀਕਾ ਵਾਲਾ ਮਾ ਨਾ, ਸਾਨੂੰ ਯਕੀਨ ਨਹੀਂ ਹੈਗਾ ਭਰਾਵਾ।
ਕਿਹੜਾ ਟਾਈਗਰ ਵਾਲਾ?
ਟਾਈਗਰ ਅਭੀ ਜਿੰਦਾ ਹੈ।
ਉਹ ਬਸ ਕਰ ਭਰਾਵਾ ਵੀਡੀਓ ਦੀ।
ਵੀਡੀਓ ਯਾਰ ਹੁਣ ਮੈਂ ਪੂਰਾ ਆਪਣਾ ਬਲੌਗ ਤੇ ਕਰਨਾ ਹੀ ਨਹੀਂ।
ਫਿਰ ਕੀ ਮਿਲਦਾ ਤੈਨੂੰ ਬਲੌਗ?
ਲਓ ਇਹ ਸਾਡੇ ਹੁਣ ਬੰਦੇ ਆ ਗਏ ਹਨ, ਹੁਣ ਟੈਨਸ਼ਨ ਖਤਮ ਹੋ ਗਈ ਸਾਡੀ। ਠੀਕ ਆ,
ਜਾਓ ਤੁਸੀਂ ਹੁਣ,
ਸਮਝ ਲਓ ਮੱਕੀ ਬੀਜੀ ਗਈ ਅੱਜ, ਹੋ ਗਏ ਵਿਹਲੇ ਆਪਾਂ ਮੱਕੀ ਤੋਂ, ਹਨਾ।
ਜਾਓ ਜਾਓ ਤੁਸੀਂ ਹੁਣ, ਤੁਸੀਂ ਘਰ ਨੂੰ ਵੀ ਜਾ ਸਕਦੇ ਆ।
ਓਏ ਉਹ ਉਹਨਾਂ ਦੇ ਪਤਾ ਨਹੀਂ ਕੌਣ ਬੀਜ ਕੇ ਗਿਆ, ਉਹ ਢੇਰੀਆਂ ਹੀ ਲਾ ਗਿਆ ਬੀਜ ਦੀਆਂ।
ਬੀਜ ਦੀਆਂ ਢੇਰੀਆਂ ਉਦੋਂ ਲੱਗਦੀਆਂ ਹੁੰਦੀਆਂ ਜਦੋਂ ਪੋਰ ਥੱਲੇ ਮਿੱਟੀ ਵੜ ਜਾਂਦੀ ਹੈ। ਜਦੋਂ ਆਪਾਂ ਵੱਟ ਨਾਲ ਲਿਜਾਂਦੇ ਆ ਨਾ Tractor, ਵੱਟ ਨਾਲ ਜਾ ਕੇ ਮਸ਼ੀਨ ਯਕਦਮ ਪਿੱਛੇ ਨੂੰ ਆਉਂਦੀ ਆ, ਉਦੋਂ ਥੱਲੇ ਪੋਰਾਂ ਭਰ ਜਾਂਦੀਆਂ ਵਾ।
ਹਾਂ ਆਹੋ, ਉਹ ਗੁਰੂਆ ਢੇਰੀਆਂ ਲੱਗੀਆਂ, ਮੱਕੀ ਇੱਥੇ ਹੈਗੀ, ਇੱਥੇ ਹੈ ਹੀ ਨਹੀਂ, ਇੱਥੇ ਹੈਗੀ, ਇੱਥੇ ਹੈ ਹੀ ਨਹੀਂ।
ਇਹਦੇ
ਇਹ ਕੀ ਚੱਕਰ? ਉਹ ਉਹਨਾਂ ਦੇ ਤੈਨੂੰ ਦਿਖਾਵਾਂਗਾ
ਇੰਦਰਜੀਤ ਵੀ ਭਰਾਵਾ ਫੋਨ ਕਰਨ ਦਿਆ, ਚਾਰ ਕਿੱਲੇ ਕੀ ਰੋਕੇ।
ਕੀ ਆਂਦਾ। ਹੁਣ ਬੀਜ ਚਕਾਉਣ ਲੱਗੇ ਜੀ, ਪਹਿਲਾਂ ਗੇੜਾ ਦੇ ਕੇ ਬੀਜ ਚਕਾਉਣਾ। ਆ ਬੀਜ ਚੁੱਕ ਲੈਣਾ ਥੱਲੇ, ਇਦਾਂ ਨਾ ਸੁੱਟ ਯਾਰ। ਉਹ ਯਾਰ ਕੋਠੇ ਤੇ ਇਦਾਂ ਥੋੜਾ ਹੋਏ ਨਾ ਲੱਗਣਾ, ਥੋੜਾ ਐ ਨੂੰ ਰੱਖ ਲਈ ਸਰਕਾਰ। ਮੈਂ ਕਿਹਾ ਥੋੜਾ ਥੋੜਾ ਐ ਨੂੰ ਰੱਖ ਲਈ, ਕੁਛ ਨਹੀਂ ਹੁੰਦਾ, ਵੱਟ ਦੇ ਨਾਲ ਉਹਨਾਂ ਨੂੰ ਕਰ ਲਈ ਮੜਾ। ਚਲੋ ਜੀ, ਆਹ ਹਿਸਾਬ ਕਿਤਾਬ। ਬੰਦੇ ਸਾਡੇ ਬਹੁਤ ਗੁਣਾਕਾਰੀ ਐ, ਸਕੀਮਾਂ ਬਹੁਤ ਲਾਉਂਦੇ ਆ। ਨੇ ਮੱਕੀ ਬਹੁਤ ਬਿਜਾਈ, ਕਿੰਨੇ ਕਿੰਨੇ ਕਿੱਲੇ ਬੀਜਤੀ ਵੀ ਹੁਣ ਤੱਕ?
ਸੱਤ ਸੌ ਤੋਂ ਪਲੱਸ।
ਸੱਤ ਸੌ ਤੋਂ ਪਲੱਸ ਬੀਜੀ ਗਏ। ਉਹ ਫਾਲੇ ਪੈ ਗਏ ਕਰੀ
ਸਾਲੇ ਚੌਥੇ ਚੌਥਾ ਸੈੱਟ ਆ ਇਹ
ਚਾਰ ਸੱਟ ਪੈ ਗਏ ਆ ਫਾਲਿਆਂ ਦੇ। ਕਿੰਨੇ ਦੇ ਆਉਂਦੇ ਫਾਲੇ
ਯਾਰ, ਪਤਾ ਨੀ ਕਿੰਨੇ ਦਾ ਜੋੜਾ ਪਿਆ ਹੁੰਦੇ ਸੀ ਉਦਣ ਯਾਰ, ਯਾਦ ਜਾਣੀ ਮੈਨੂੰ ਇਹਦਾ ਪਤਾ ਨੀ ਕਿੰਨੇ ਦਾ ਜੋੜਾ ਇਹ। ਆ ਚੌਥਾ ਜੋੜਾ ਵਾ, ਚੌਥਾ ਸੈੱਟ, ਬਸ ਦੂਜੀ ਸਾਈਡ ਚੇਂਜ ਕਰਨ ਵਾਲੀ ਆ ਇਹਦੀ ਚੌਥੇ ਦੀ ਵੀ।
ਯਾਰ? ਹੁਣ ਨਹੀਂ ਫਾਲਾ ਉਹ ਫਿਰ ਚੌਥਾ ਨਹੀਂ।
ਯਾਰ ਡੇਢ ਸੌ ਕਿੱਲਾ ਕੱਢ ਦਿਆ, ਤੂੰ ਆਪ ਹਿਸਾਬ ਲਾ ਲਾ ਵੀ ਕਿੰਨਵਾ ਹੋ ਗਿਆ ਵਾ।
ਜਿੱਦਾਂ ਹੁਣ ਮੇਰੀ ਗੱਲ ਸੁਣ, ਮੈਂ ਕਹਿੰਦਾ ਇਹ ਦੋ ਦੋ ਜਿੱਦਾਂ ਦੋ ਖੇਲਾਂ ਖੜਦੀ ਆ ਤੇ ਇਹ ਚਾਹੀਦੀ ਮਸ਼ੀਨ ਦੋ ਹੋਰ ਖੜਦੀ, ਮੈਂ ਫੇਰ ਕੰਮ ਨਿਬੜਨਾ।
ਹਾਂਜੀ ਹਾਂਜੀ ਬਿਲਕੁਲ, ਫੋਰ ਬਾਈ ਫੋਰ Tractor ਚਾਹੀਦਾ ਵਾ,
Tractor ਫੋਰ ਬਾਈ ਫੋਰ ਲੈ ਆਵਾਂਗੇ।
ਫੇਰ ਇਹਨੂੰ ਚਾਰ ਸਾਈਡ ਬਣਾਊਗੀ, ਪਰ ਵਾਇਆ ਬਹੁਤ ਜ਼ਿਆਦਾ ਹੋ ਜਾਣਾ ਵਾ ਮੁੜ ਕੇ, ਜਿੱਦਾਂ ਲਿਆਉਣੀ ਨਹੀਂ ਜਾਣੀ ਤੇ ਕਿੱਦਾਂ ਲਿਆਉਣੀ ਨਹੀਂ ਜਾਣੀ ਆ।
ਰਾਹ 'ਚ ਨਹੀਂ ਨਾ ਲੰਘਣੀ ਹਨਾ, ਰਾਹ 'ਚ ਨਹੀਂ ਲੰਘਣੀ। ਆਉਣ ਦੇ ਆਉਣ ਦੇ ਕੁਛ ਨਹੀਂ ਹੁੰਦਾ, ਇੱਕ ਵਾਰੀ ਸਿੱਧਾ ਹੋ ਜਾਊਗਾ।
ਮੈਂ ਸਿੱਧਾ ਹੀ ਕਰਾਉਣਾ
ਸਿੱਧਾ ਹੋ ਗਿਆ ਇੱਕ ਵਾਰੀ ਫੇਰ ਸੇਧ ਕਰਨੀ। ਉਹ ਵੱਟਾਂ ਤੈਨੂੰ ਦੱਸਿਆ ਕੰਪਿਊਟਰ ਕਰਾਇਆ ਇਹਨਾਂ ਨੇ, ਧੱਕ ਤੁੱਕ ਕਰਤਾ ਥੋੜਾ ਮਸਲਾ ਹੱਲ। ਲੋ ਪਿਆਰਿਓ, ਛੱਤੀ ਦੀ ਆਉਂਦਾ ਖੇਡਦਾ।
ਇੱਧਰ ਜਾ, ਲੱਤਾਂ 'ਚ ਮਾਰਨੇ।
ਲਓ ਜੀ, ਆਪਾਂ ਹੁਣ ਲਿਆਵਾਂਗੇ ਹਲ ਪਾ ਕੇ। ਹਲ ਕਾਹਤੋਂ ਆਪਾਂ ਪਾ ਕੇ ਲਿਆਉਣੇ ਆ?
ਸਾਰਾ ਗਾੜੀਆਂ ਮੱਥੇ ਵਾਹੁਣੇ ਆਪਾਂ ਆਹ ਸਾਈਡ ਦੇ ਨਾਕੂਆਂ ਦੇ।
ਇਹ ਮੱਥਿਆਂ ਨੂੰ ਨਾ ਵਾਹੁਣਾ ਪੈਣਾ, ਕਿਉਂਕਿ ਇਹ ਪੱਕਾ ਪੱਕੇ ਹੋ ਜਾਂਦੇ ਨਾ। ਆਹ Tractor ਲੰਘਿਆ, ਵੇਖੋ ਪੂਰਾ ਪੱਕਾ ਹੋ ਗਿਆ। ਤੇ ਮੱਕੀ ਮੇਰਾ ਭਰਾ ਕਮ ਸੋ ਕਮ ਡਾਈ ਦੇ, ਜੇ ਤੇ ਪੈਲੀ ਬਹੁਤ ਤਾਕਤ ਵਾਲੀ ਤੇ ਇੱਕ ਬੋਰਾ, ਤੇ ਜੇ ਆਪਾਂ ਰੂੜੀ ਰਾੜੀ ਪਾਉਂਦੇ ਰਹਿੰਦੇ ਆ ਫੇਰ ਇੱਕ ਬੋਰਾ, ਤੇ ਜੇ ਨਹੀਂ ਤੇ ਦੋ ਬੋਰੇ ਡਾਈ ਦੇ ਜ਼ਰੂਰੀ ਏ ਮੱਕੀ ਨੂੰ ਪਾਉਣੇ। ਕਿਉਂ ਜੀ, ਸਹੀ ਕਿ ਨਹੀਂ?
ਓਕੇ ਜੀ, ਓਕੇ। ਹਾਂਜੀ।
ਬਾਕੀ ਜਦੋਂ ਵੀ ਆਪਾਂ ਵੀਡੀਓ ਚਾਲੂ ਕਰਨੀ ਕਰਨੀ ਹੈ ਤੇ ਸੂਰਜ ਦਾ ਵੇਖ ਲਓ ਹਿਸਾਬ ਕਿਤਾਬ। ਬਾਕੀ ਮੱਕੀ ਦਾ ਅੱਜ ਕੰਮ ਮਹਾਰਾਜ ਕਰੇ ਤੇ ਨ- ਖਤਮ ਹੋ ਜਾਏਗਾ। ਬਿਜਾਈ ਦਾ ਕੰਮ ਇਹਦਾ ਮੱਕੀ ਦਾ ਖਤਮ ਹੋ ਜਾਏਗਾ ਤੇ ਫਿਰ ਗੰਨੇ ਵੱਲ ਹੋ ਜਾਂਗੇ ਆਪਾਂ। ਬਾਕੀ ਵੀ ਆਪਾਂ ਅਠਾਰਾਂ ਨੜਿਨਵੇਂ, ਆਪਾਂ ਕੋਈ ਪੈਕਟਾਂ ਪੂਕਟਾਂ 'ਚ ਨਹੀਂ, ਆਪਣਾ ਵੀ ਸਿੱਧਾ ਖੁੱਲਾ ਤੇ ਦਵਾਈ ਲਾ ਕੇ ਆਪਾਂ ਲਿਆਂਦਾ। ਠੀਕ ਆ। ਆਹ ਬੀਜ ਜਿਹੜਾ ਇਹ ਵੱਖਰਾ ਰੱਖਣਾ ਵਾ, ਇਹ ਵਾਧੇ ਵਾਧੇ ਘਾਟੇ ਵਾਸਤੇ ਆ, ਉਦਾਂ ਬੀਜਣਾ ਨਹੀਂ ਹੈ।
ਓਕੇ।
ਓਕੇ।
ਆਵਾਜ਼ ਕਿਉਂ ਮਾਰਦਾ ਸੀਗਾ?
ਹਾਂ,
ਥੋੜੀ ਜਿਹੀ ਪਿੱਛੇ ਰੱਖ ਕੇ ਨਾ ਗੇੜਾ ਲੱਗਿਆ ਹੋਵੇ ਨਾ, ਜਦੋਂ ਆਪਾਂ ਮਸ਼ੀਨ ਰੱਖਦੇ ਆ ਨਾ, ਉਹ ਫਿਰ ਬੈਲੈਂਸ ਜਿਹਾ ਬਣਾ ਜਾਂਦੀ ਆ।
ਹੁਣ ਉਧਰ ਮੈਨੂੰ ਦੱਸਦੇ ਆ, ਆਪਾਂ ਖਾਦ ਰੱਖ ਕੇ ਲੈ ਜਾਂਦੇ ਆ।
ਐਰੋ ਗੇਰਨਾ ਨਾ ਉਹ
ਨਹੀਂ ਐਹਰੋ ਕਿ ਨਹੀਂ, ਐਹਰੋ ਕੀ ਘੇਰਨਾ ਯਾਰ, ਉਹ ਸਾਡੇ ਕੇ ਬਾਏ ਪਾਣੀ ਦਾ ਸਿਸਟਮ ਹੈ ਨਹੀਂ
ਉਹਨੇ ਇਦਾਂ ਗੇਰੋ ਤੇ ਆੜ ਕਿੱਧਰ ਦੀ ਪਾਉਂਗਾ ਫਿਰ? ਜੇ ਐਰੋ ਗੇਰਤੀ ਤਾਂ ਕਿੱਧਰ ਨਾ ਪਾਉਂਗੇ?
ਐ ਨੂੰ ਆੜ।
ਉਹ ਤਾਂ ਮੇਰੇ ਗੱਲ ਸੁਣ।
ਹਾਂ ਲਓ ਮਿੱਤਰੋ, ਮਾਲਕ ਦੀ ਕਿਰਪਾ ਨਾਲ ਚੱਲ ਰਿਹਾ ਕੰਮ। ਇਹਨਾਂ ਮਤਲਬ ਸੱਤ ਅੱਠ ਖਾਲੇ ਥਾਂ ਹੋਰ ਘੰਟੇ ਕੁ ਚ ਕੇਰ ਦੇਣਾ। ਪੰਜ ਕਿੱਲੇ ਸਾਢੇ ਚਾਰ ਕਿੱਲੇ ਥਾਂ ਤੇ ਕੇਰਤਾ ਇਹਨਾਂ ਨੇ, ਕਿਉਂਕਿ ਇਦਾਂ ਮੱਥਿਆਂ ਤੇ ਗੇੜਾ ਜ਼ਰੂਰੀ ਲਾਉਣਾ ਪੈਂਦਾ ਵਾ। ਮੱਥੇ ਵਾਹੁਣੇ ਕਿਉਂ ਜ਼ਰੂਰੀ? ਇਸ ਕਰਕੇ ਜ਼ਰੂਰੀ ਕਿਉਂਕਿ Tractor ਹਰੇਕ ਸਿਰੇ ਤੇ ਮੁੜਦਾ, ਜਦੋਂ ਆਉਂਦਾ ਇੱਧਰ ਮੁੜ ਕੇ ਜਾ ਉਧਰਲੇ ਸਿਰੇ ਤੇ ਮੁੜ, ਉਹ ਫਿਰ ਥਾਂ ਪੱਕਾ ਬਹੁਤ ਹੋ ਜਾਂਦਾ ਵਾ ਤੇ ਉਹ ਨਾ ਫਿਰ ਦਾਣੇ ਨੰਗੇ ਰਹਿ ਜਾਂਦੇ। ਜਦੋਂ ਆਪਾਂ ਸਾਈਡਾਂ ਵਾਲਾ ਗੇੜਾ ਲਾਉਂਦੇ ਆ ਨਾ, ਉਹ ਦਾਣੇ ਨੰਗੇ ਰਹਿ ਜਾਂਦੇ। ਇਸ ਕਰਕੇ ਦਾਣੇ ਨਾ ਨੰਗੇ ਰਹਿਣ, ਉਹ ਹੱਲਾਂ ਦਾ ਗੇੜਾ ਲਾਉਣਾ ਪੈਂਦਾ ਜਾਂ ਰੂਟਾਵੇਟਰ ਦਾ। ਹੱਲਾਂ ਦਾ ਲੱਗੇ ਪੈਲੀ ਬਣੀ ਹੁੰਦੀ ਹੈ, ਹੱਲਾਂ ਦੇ ਦੋ ਗੇੜੇ ਲੱਗ ਜਾਣ ਫਿਰ ਇੱਕ ਨੰਬਰ ਦਾ ਕੰਮ ਹੋ ਜਾਂਦਾ ਐਨ ਸੋਹਣਾ, ਫਿਰ ਦਾਣੇ ਨਹੀਂ ਨੰਗੇ ਰਹਿਣਗੇ। ਤੇ ਪੈਲੀ ਤੁਹਾਡੀ ਜ਼ਰੂਰ ਬਰੀਕ ਹੋਣੀ ਚਾਹੀਦੀ ਹੈ, ਢੇਮਾਂ ਨਾ ਹੋਣ ਜ਼ਿਆਦੀਆਂ, ਨਾਰਮਲ ਮਾੜੀ ਮੋਟੀ ਨਿੱਕੀ ਮੋਟੀ ਚੱਲ ਜੇਗੀ, ਜ਼ਿਆਦੀਆਂ ਨਾ ਹੋਣ, ਕਿਉਂਕਿ ਜ਼ਿਆਦੀਆਂ ਹੋਣਗੀਆਂ ਤਾਂ ਕੰਮ ਖਰਾਬ ਆ, ਦਾਣੇ ਨੰਗੇ ਰਹਿਣਗੇ। ਇੱਕ ਇਹਦੀ ਡੂੰਘਾਈ ਸਹੀ ਹੋਣੀ ਚਾਹੀਦੀ ਏ। ਆ ਜਾਂਦਾ ਪੂਰੀ ਐ ਜਾਨ ਦੁਖਾਂ ਚ ਪੈਲੀ ਪੋਲੀ ਏ ਤੇ ਜਾਨ ਨਿਕਲੀ ਪਈ ਏ। ਤਗੜਾ ਆ ਤਗੜਾ ਸ਼ੇਰ ਬਣ।
ਲਓ ਮਿੱਤਰੋ, ਲੈ ਗਏ ਲਾਗੇ। ਆਹ ਖੱਤਾ ਆਪਣਾ ਰਹਿ ਗਿਆ ਇੱਕ ਛੋਟਾ ਵਾ ਇਹ ਖੱਤਾ, ਵੱਡੇ ਆਪਣੇ ਨਿਕਲ ਗਏ ਤਿੰਨਾਂ ਤਿੰਨਾਂ ਕਿੱਲਿਆਂ ਵਾਲੇ। ਆਹ ਖੱਤਾ ਰਹਿ ਗਿਆ ਛੋਟਾ ਪੰਜ ਕੁ ਕਨਾਲਾਂ ਦਾ, ਇਹ ਅੱਧਾ ਕਿੱਲਾ ਤੇ ਬਾਕੀ ਉਧਰ ਕੇਰਦੇ ਆ ਪਰਾਂ ਉਹ ਕਮਾਦ ਵਾਲੇ ਖੱਤੇ 'ਚ। ਮੱਕੀ ਦਾ ਬੀ ਤੁਹਾਨੂੰ ਆਪਾਂ ਪਹਿਲਾਂ ਵੀਡੀਓ 'ਚ ਵੀ ਕਿਹਾ ਵੀ ਅਠਾਰਾਂ ਪੰਦਰਾਂ ਸੋਲਾਂ ਤਰੀਕ ਤੋਂ ਬਾਅਦ ਮਿਲਣਾ ਚਾਲੂ ਹੋਏਗਾ, ਪਰ ਨੇ ਵੀਹ ਬਾਈ ਤਰੀਕ ਤੋਂ ਬਾਅਦ, ਬਾਈ ਤੇਈ ਫਰਵਰੀ ਤੋਂ ਬਾਅਦ ਬੀ ਮਿਲਿਆ। ਹੁਣ ਤੇ ਆਪਾਂ ਲੇਟ ਬਹੁਤ ਬੀਜ ਰਹੇ ਹਾਂ, ਕਿਉਂਕਿ ਆਪਾਂ ਪੈਲੀ ਸੈੱਟ ਕਰਨੀ ਸੀ, ਪੈਲੀ ਸੈੱਟ ਕਰਨ ਵਾਲੀ ਉੱਚੀ ਨੀਵੀਂ ਬਹੁਤ ਹੀ ਸਾਰੀ ਸੈੱਟ ਕੀਤੀ। ਤੇ ਚਲੋ ਹੁਣ ਲਾ ਲਈਏ ਗੇੜੇ, ਮਿਲਦੇ ਆ ਤੁਹਾਨੂੰ। ਲਓ ਵੀ ਮਿੱਤਰ ਪਿਆਰਿਓ, ਬਸ ਰਹਿ ਗਏ ਆਖਰੀ ਗੇੜੇ ਤੇ ਰੱਬ ਰਾਖਾ, ਮਿਲਦੇ ਆ ਅਗਲੀ ਵੀਡੀਓ 'ਚ। ਆਪਣਾ ਮੰਮੀ ਡੈਡੀ ਦਾ ਜ਼ਰੂਰ ਧਿਆਨ ਰੱਖਿਆ ਕਰੋ, ਮਾਂ ਪਿਓ ਦਾ, ਜਿਨ੍ਹਾਂ ਕਰਕੇ ਆਪਾਂ ਇਹ ਦੁਨੀਆ ਤੇ ਆਏ ਆ। ਤੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਓ। ਕਿ ਲੈ ਮੈਂ ਲਾਈਟ ਕਰਤੀ ਆ
ਇਹਨੇ ਆਪਦੀ ਗੁੱਠ ਇੱਕ ਨਵੀਂ ਤਿਆਰ ਕਰਤੀ ਪਾਉਣ।
ਯਾਰ, ਇਹ ਹੁਣ ਵਧੀਆ ਹੋ ਗਿਆ ਕਿ ਸੈੱਟ ਹੀ ਆ। ਇੱਥੋਂ ਇੱਥੋਂ ਬੰਨ ਕੇ ਇੱਥੋਂ ਵੱਟ ਪਾ ਦਿਆਂਗੇ, ਚੱਲ ਆਪਣਾ ਕੰਮ ਕਲੀਅਰ।
ਮੈਂ ਕੀਤਾ ਫੋਨ ਕਿਵੇਂ
ਲਓ ਪਾਉ, ਤਿੰਨ ਬੋਰੇ ਭਰ ਦੋ ਮੇਰਾ ਵੀਰ,
ਲਓ ਜੀ,
ਵੀਹ ਦੇ ਵੀਹ ਦੇ
ਓਕੇ ਹੋ ਗਿਆ ਜੀ ਕੰਮ।
ਜਿਹਦੇ ਮਰਜ਼ੀ ਭਰ ਦੋ, ਹੁਣ ਮੈਨੂੰ ਕੀ ਪਤਾ ਕਾਹਦੇ ਭਰਨੇ।
ਬੀਜ ਕੱਢ ਲੈ ਫਿਰ ਗੁੱਠਾਂ 'ਚ ਤੂੰ ਹੀ ਲਾਉਣਾ ਵਾ। ਚਲੋ ਜੀ, ਗੁੱਡ ਬਾਏ,
ਦਿਲੋਂ ਲਵ you ਆ।
ਦਿਲੋਂ ਲਵ you ਆ ਸਾਰਿਆਂ ਨੂੰ।
ਓਏ ਭੈਣ ਤੋਂ ਫੋਨ ਆ ਗਿਆ ਮੈਨੂੰ ਫਿਰ।
ਬੰਦਾ ਕੰਮ ਵਾਲਾ ਹੋਏ ਤੇ ਫੋਨ ਤੇ ਫੋਨ ਚੜੇ ਰਹਿਣ ਤੇ ਫੋਨ ਤੇ ਫੋਨ ਹੀ ਆਈ ਜਾਂਦੇ ਆ।
ਏਦਾਂ ਹੀ ਆਉਂਦਾ ਹੀ। ਆਹੋ ਜੀ।
ਉਹ ਅਜੇ ਤੇ ਗੇੜੇ ਲੱਗ ਜਾਣੇ ਸੀ ਗੁਰੂਆ,
ਇੱਧਰ ਹੈਗਾ ਵਾ ਭਰਾ ਚੀਮਾ ਨਹੀਂ ਆਪਣਾ ਫੱਤੂ ਢਿੰਗਿਆ,
ਹੈਲੋ।
ਹਨਾ ਓਏ?
ਖਾਦ ਲੈ ਆਉਣਾ ਤੇ ਲਾ ਦੇਣੇ ਸੀ।
ਹਾਂ, ਠੀਕ ਆ ਭਾਊ।
ਉਹਨਾਂ ਦੇ ਗੇਟ
ਤੂੰ ਉਦਾਂ ਹੀ ਲਾ ਦੇਣੇ ਸੀਗੇ।
ਆਹੋ, ਉਦਾਂ ਲੱਗਦਾ ਮੁੜ ਕੇ ਡੈਡੀ ਤੇਰੇ ਸਾਡੇ ਦੁਆਲੇ ਹੋਇਆ ਫਿਰੇ।
ਹਾਂਜੀ ਹਾਂਜੀ, ਮੇਰੀ ਗੱਲ ਹੋਈ ਆ ਤੇ ਮੈਂ ਕਰਦਾ, ਠਹਿਰ ਕੇ ਕਰਦਾ ਤੁਹਾਨੂੰ। ਮੈਂ ਦਰਿਆ ਤੇ ਆ।
ਉਹ ਗੇਟ ਛੱਡਣ ਲਿਆ ਤੇ ਬਸ ਤੁਰਨ ਲੱਗੇ।
ਚਲੋ ਠੀਕ ਹੈ,
ਆ ਹੋ ਗਈ ਆ, ਜਦੋਂ ਲੰਘਣ ਡਏ ਉਦੋਂ ਮੈਂ ਦਰਿਆ ਤੇ।
ਇਹਨਾਂ ਕੁ ਤਾਂ ਤੁਹਾਡਾ ਕੋਠਾ।
ਓਕੇ ਜੀ।